ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਜਿਹੜੇ YouTube ਤੇ ਦੇਖ ਰਹੇ ਨੇ ਜਾਂ ਜਿਹੜੇ Facebook ਤੇ ਦੇਖ ਰਹੇ ਆ, ਸਭ ਦਾ ਸਵਾਗਤ ਹੈ ਵੀਰੇ। ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਨਵੇਂ ਹੋ, ਜੇ Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ ਵੀਰੇ। ਅੱਜ ਦੀ ਵੀਡੀਓ ਆਪਾਂ ਹਮੇਸ਼ਾ ਦੀ ਤਰ੍ਹਾਂ ਝੋਨੇ ਤੇ ਪਾਉਣੇ ਰਹਿੰਦੇ ਆ, ਇੱਕ ਵਧੀਆ ਸਰਲ ਤਰੀਕੇ ਦੇ ਨਾਲ। ਆ ਮੈਂ ਪਹਿਲਾਂ ਹੀ ਲਿਖ ਲਿਆ ਤਾਂ ਜੋ ਤੁਹਾਨੂੰ ਟਾਈਮ ਵੇਸਟ ਨਾ ਹੋਵੇ, ਵੀਡੀਓ ਨੂੰ ਆਪਾਂ ਲੰਮੀ ਨਾ ਖਿੱਚੀਏ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ basmati di kehdi kisam ਲਾਈਏ ਜਿਹੜੀ ਕਿ ਲੰਮੇ ਸਮੇਂ ਦੀ ਹੈ, ਲੰਮੇ ਟਾਈਮ ਦੀਆਂ ਕਿਸਮਾਂ, ਠੀਕ ਹੈ। ਕਿਉਂਕਿ ਹੁਣ ਨੋਟੀਫਿਕੇਸ਼ਨ ਹੈ ਜਿਹੜਾ ਜਾਰੀ ਹੋ ਚੁੱਕਿਆ ਹੈ, ਤਿੰਨ ਜ਼ੋਨਾਂ ਦੇ ਵਿੱਚ ਪੰਜਾਬ ਦੇ ਵਿੱਚ ਝੋਨਾ ਲੱਗਣਾ, ਇੱਕ ਤਰੀਕ, ਪੰਜ ਤਰੀਕ ਤੇ ਨੌ ਤਰੀਕ, ਠੀਕ ਹੈ। ਅਲੱਗ-ਅਲੱਗ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਸਾਨੂੰ ਨੌ ਤਰੀਕ ਮਿਲੀ ਆ ਵੀਰੇ। ਮਾਨਸਾ ਏਰੀਆ ਮੇਰਾ, ਬੁਢਲਾਡਾ ਬਲਾਕ ਹੈ ਵੀਰੇ, ਤੇ ਚਾਣਕ ਪਿੰਡ ਆ ਮੇਰਾ, ਅਚਾਨਕ ਲਾ ਵੀ ਦੇਣਾ, ਠੀਕ ਹੈ ਜੀ। ਬਾਸਮਤੀ ਨਾਲ ਪੰਗਾ ਲੈਣਾ ਜੇ ਕਿਸੇ ਨੇ, ਜੇ ਤਾਂ ਕੋਈ ਨਵਾਂ, ਤਾਂ ਉਹਨੇ ਜੇ ਤਜਰਬਾ ਕਰਨਾ, ਸਿੱਧੀ ਜੀ ਗੱਲ ਆ, ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦਾ, ਜੇ ਤੁਹਾਡੇ ਕੋਲੇ ਦਸ ਕਿੱਲੇ ਆ ਤਾਂ ਤਿੰਨ ਕਿੱਲੇ ਤੁਸੀਂ ਬਾਸਮਤੀ ਦਾ ਰਿਸਕ ਫੈਕਟਰ ਲੈ ਸਕਦੇ ਹੋ ਅੱਜ ਦੇ ਟਾਈਮ, ਜਿਹੜੇ ਹਿਸਾਬ ਨਾਲ ਠੇਕੇ ਇੰਨੇ ਵੱਧ ਚੁੱਕੇ ਨੇ ਜਾਂ ਮਹਿੰਗਾਈ ਇੰਨੀ ਵੱਧ ਚੁੱਕੀ ਹੈ, ਬਾਸਮਤੀ ਵੈਰਾਈਟੀ ਦਾ ਰੇਟ ਨਹੀਂ ਹੈਗਾ ਪਿਛਲੇ ਦੋ ਕੁ ਸਾਲਾਂ ਦਾ, ਤਾਂ ਤੁਸੀਂ ਦਸ ਕਿੱਲਿਆਂ ਦੇ ਵਿੱਚੋਂ ਤਿੰਨ ਕਿੱਲੇ ਇਕੱਲਾ ਰਿਸਕ ਲੈਣਾ, ਅਦਰਵਾਈਜ਼ ਲੋੜ ਨਹੀਂ। ਤਾਂ ਰੇਸ਼ੋ ਤੁਸੀਂ ਮੈਂ ਦੱਸਤੀ, ਤੀਹ ਤੋਂ ਲੈ ਕੇ ਪੈਂਤੀ ਪਰਸੈਂਟ ਤੁਸੀਂ ਰਿਸਕ ਫੈਕਟਰ ਲੈ ਸਕਦੇ ਹੋ ਜੇ ਲਾਉਂਦੇ ਹੋ। ਜਿਹੜੇ ਮੇਰੇ ਵਰਗੇ ਪੁਸ਼ਤਾਂ ਤੋਂ ਬਾਸਮਤੀ ਲਾਉਂਦੇ ਆਉਂਦੇ ਨੇ, ਉਹ ਵੀਰੇ ਲਾਉਂਦੇ ਹੀ ਲਾਉਂਦੇ ਨੇ, ਕਿਉਂਕਿ ਇਹ ਲੱਕ ਹੈ, ਕਿਸਮਤ ਆ, ਜੂਆ, ਠੀਕ ਹੈ। ਝੋਨੇ ਦੇ ਬਰਾਬਰ ਵੀ ਭਿੜ ਸਕਦੀ ਆ, ਝੋਨੇ ਤੋਂ ਥੱਲੇ ਵੀ ਰਹਿ ਸਕਦੀ ਆ ਤੇ ਝੋਨੇ ਦੇ ਉੱਤੋਂ ਟੱਪ ਵੀ ਸਕਦੀ ਆ। ਪਰ ਪਿਛਲੇ ਦੋ ਸਾਲਾਂ ਦਾ ਜੇ ਆਪਾਂ ਡਾਟਾ ਕੈਲਕੂਲੇਟ ਕਰੀਏ ਤਾਂ ਬਾਸਮਤੀ ਦਾ ਕੋਈ ਬਹੁਤਾ ਚੰਗਾ ਰਿਕਾਰਡ ਹੈ ਨਹੀਂ, ਕਿਉਂਕਿ ਝੋਨੇ ਦੇ ਉੱਤੇ ਜਿਹੜੀ ਐਮ ਐਸ ਪੀ ਆ ਉਹ ਤੇਈ ਸੌ ਰੁਪਈਆ ਪਿਛਲੀ ਵਾਰੀ ਆਪਾਂ ਨੂੰ ਮਿਲਿਆ ਹਨਾ, ਤੇ ਜਿਹੜਾ ਕਿ ਬਹੁਤ ਜ਼ਿਆਦਾ। ਅਗਲੀ ਵਾਰੀ ਨੂੰ ਇਹ ਵੱਧ ਜੂਗਾ, ਲਗਭਗ ਚੌਵੀ ਸੌ, ਸਾਢੇ ਚੌਵੀ ਸੌ ਦੇ ਆਸ-ਪਾਸ ਹੋਊਗਾ। ਤਾਂ ਮੈਨੂੰ ਲੱਗਦਾ ਜਿਹੜਾ ਚੌਵੀ ਸੌ ਨੂੰ ਝੋਨਾ ਵਿਕੂਗਾ ਹਨਾ, ਝਾੜ ਤੁਹਾਨੂੰ ਪਤਾ ਹੀ ਆ ਸਾਰੇ ਝੋਨਿਆਂ ਦਾ, ਜਿੱਥੇ ਹਾਈਬ੍ਰਿਡ ਝੋਨਾ ਨਹੀਂ ਹੁੰਦਾ, ਠੀਕ ਹੈ, ਜਾਂ ਪੀਆਰ ਝੋਨੇ ਹੁੰਦੇ ਨੇ, ਉਹ ਝੋਨੇ ਨਾਲ ਹੀ ਪੰਗਾ ਲਿਓ ਵੀਰੇ, ਬਾਸਮਤੀ ਵਾਲੇ ਸੈਕਟਰ ਦੇ ਵਿੱਚ ਬਾਹਲਾ ਵੜਨ ਦੀ ਲੋੜ ਨਹੀਂ। ਪਰ ਫਿਰ ਵੀ ਜੇ ਤੁਸੀਂ ਰਿਸਕ ਲੈਣਾ ਤਾਂ ਦਸ ਕਿੱਲਿਆਂ ਦੇ ਵਿੱਚੋਂ ਤਿੰਨ ਕਿੱਲਿਆਂ ਦਾ ਰਿਸਕ ਤੁਸੀਂ ਲੈ ਸਕਦੇ ਹੋ। ਕਿਸਮਾਂ ਦੀ ਗੱਲ ਕਰੀਏ ਵੀਰੇ, ਮੇਨ ਮੇਨ ਕਿਸਮਾਂ ਦੀ ਗੱਲ ਕਰੂੰ, ਵੈਸੇ ਤਾਂ ਬਹੁਤ ਜ਼ਿਆਦੀਆਂ ਕਿਸਮਾਂ ਨੇ, ਠੀਕ ਹੈ, ਮੇਨ ਚਾਰ ਕਿਸਮਾਂ ਨੇ, ਉਹਨਾਂ ਬਾਰੇ ਆਪਾਂ ਚਰਚਾ ਪਾਵਾਂਗੇ ਵੀ ਕਿਹੜੀ ਲਾਈਏ ਕਿਹੜੀ ਨਾ ਲਾਈਏ। ਸਭ ਤੋਂ ਪਹਿਲਾਂ ਵੀਰੇ ਮੁੱਛਲ, ਮੁੱਛਲ ਚੌਦਾਂ ਸੌ ਇੱਕ, ਪੂਸਾ ਬਾਸਮਤੀ ਛੇ ਵੀ ਕਹਿ ਦਿੰਦੇ ਆ। ਸਾਰੀਆਂ ਵੈਰਾਈਟੀਆਂ ਨੇ ਨਾ ਜਿਹੜੀਆਂ, ਇਹ Indian Agriculture Research Institute Pusa Delhi ਵੱਲੋਂ ਲਾਂਚ ਕੀਤੀਆਂ ਹੋਈਆਂ ਨੇ, ਅਲੱਗ-ਅਲੱਗ ਡੇਟਾਂ ਦੇ ਉੱਤੇ, ਅਲੱਗ-ਅਲੱਗ ਸਾਲਾਂ ਤੇ। ਮੁੱਛਲ ਆ ਜਿਹੜਾ, ਇਹ ਜਿੰਨੀਆਂ ਵੀ ਬੀਜ ਨੇ ਇਹ ਤੁਹਾਨੂੰ ਹਰੇਕ ਯੂਨੀਵਰਸਿਟੀ ਤੋਂ ਮਿਲ ਜੂਗਾ ਵੀਰੇ, ਹਰੇਕ ਪ੍ਰਾਈਵੇਟ ਬੀਜ ਵਾਲੇ ਭੰਡਾਰ ਤੋਂ ਮਿਲ ਜੂਗਾ, ਠੀਕ ਹੈ, ਜਿੱਥੋਂ ਮਰਜ਼ੀ ਤੁਸੀਂ ਲੈ ਲਿਓ, ਇਹ ਕੋਈ ਮਸ਼ਹੂਰੀ ਨਹੀਂ ਵੀ ਜਿੱਥੋਂ ਲੈਣਾ ਲਓ। ਰੇਟ ਜਿਹਦੀ ਗੱਲ ਕਰੀਏ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਪਚੱਤਰ ਰੁਪਏ ਰੇਟ ਆ ਦੋਨਾਂ ਵੈਰਾਈਟੀਆਂ ਦਾ, ਗਿਆਰਾਂ ਇੱਕੀ ਦਾ ਵੀ ਤੇ ਸਤਾਰਾਂ ਅਠਾਰਾਂ ਦਾ ਵੀ, ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ, ਠੀਕ ਹੈ ਜੀ। ਮੁੱਛਲ ਦੀ ਗੱਲ ਕਰੀਏ ਤਾਂ ਡੇਢ ਸੌ ਦਿਨ ਲੈਂਦਾ ਬਾਈ ਇਹ, ਸਭ ਤੋਂ ਲੰਮੀ ਵੈਰਾਈਟੀ, ਸਭ ਤੋਂ ਵੱਧ ਬਿਮਾਰੀਆਂ, ਸਭ ਤੋਂ ਵੱਧ ਸਪਰੇਹਾਂ, ਪਰ ਝਾੜ ਆ ਜਿਹੜਾ ਇਹਦਾ, ਇਹ ਤੁਸੀਂ ਜਿੰਨਾ ਵੀ ਲੈ ਸਕਦੇ ਹੋ। ਲੋਕਾਂ ਨੇ ਸੱਤਰ ਸੱਤਰ ਮਣ ਵੀ ਕੱਢੇ ਹੋਏ ਨੇ, ਸੱਤਰ ਮਣ ਤੋਂ ਉੱਤੇ ਵੀ ਗਏ ਹੋਏ ਨੇ। ਤੇ ਰੇਟ ਇਹਦਾ ਲੱਗਦਾ ਵੀਰੇ ਚਾਰ ਹਜ਼ਾਰ, ਪੈਂਤੀ ਸੌ, ਪੰਤਾਲੀ ਸੌ ਦੇ ਵਿੱਚ ਵਿੱਚ ਰਹਿੰਦਾ। ਉਹ ਮਾਰਕੀਟ ਦੇ ਉੱਤੇ ਡਿਪੈਂਡ ਕਰਦਾ, ਮਿਨੀਮਮ ਐਕਸਪੋਰਟ ਪ੍ਰਾਈਸ ਦੇ ਉੱਤੇ ਗੱਲ ਕਰਦੇ ਆ, ਵਪਾਰੀਆਂ ਦੇ ਉੱਤੇ ਡਿਪੈਂਡ ਕਰਦਾ। ਤੇ ਪਰ ਰੇਟ ਆ ਜਿਹੜਾ ਇਹਦਾ ਤਿੰਨ ਹਜ਼ਾਰ ਤੋਂ ਲੈ ਕੇ ਸਾਰੀਆਂ ਕਿਸਮਾਂ ਦੇ ਪੰਤਾਲੀ ਸੌ ਦੇ ਵਿੱਚ ਵਿੱਚ ਰਹਿੰਦਾ, ਅੱਜ ਦੀਆਂ ਤਿੰਨ ਚਾਰੇ ਕਿਸਮਾਂ ਨੇ। ਉਸ ਤੋਂ ਬਾਅਦ ਖਾਦ ਦੀ ਜੇ ਗੱਲ ਕਰੀਏ ਵੀਰੇ, ਖਾਦ ਜਦੋਂ ਇਹਦੀ ਮੈਨੇਜਮੈਂਟ ਕਰਨੀ ਆ, ਯੂਰੀਆ ਦੇ ਵਿੱਚ ਦੋ ਗੱਟੇ ਰੱਖਣੇ ਆ, ਠੀਕ ਹੈ। ਤੀਜਾ ਗੱਟਾ ਪਾਉਣਾ ਤਾਂ ਨਾਲ ਤੁਹਾਨੂੰ ਸਪਰੇਹਾਂ ਵੀ ਜ਼ਿਆਦੀਆਂ ਕਰਨੀਆਂ ਪੈਣਗੀਆਂ, ਨਾਲ ਤੁਹਾਨੂੰ ਜਗਾੜਾ ਵੀ ਜ਼ਿਆਦਾ ਪਾਉਣਾ ਪਊਗਾ, ਪਦਾਨ ਵਗੈਰਾ ਵੀ ਜ਼ਿਆਦਾ ਪਾਉਣੀ ਪਊਗੀ, ਠੀਕ ਹੈ। ਥੱਲੇ ਜੇ ਗੱਲ ਕਰੀਏ, ਇੱਕ ਗੱਟਾ ਵੀਰੇ ਸੁਪਰ ਦਾ ਪਾ ਲਓ ਜਾਂ ਅੱਧਾ ਗੱਟਾ ਡੀਏਪੀ ਦਾ ਪਾ ਲਓ, ਠੀਕ ਹੈ। ਸੁਪਰ ਪਾਓਗੇ ਤਾਂ ਬੈਸਟ ਆ, ਠੰਡੀ ਰੱਖਦੀ ਹੈ, ਕੈਲਸ਼ੀਅਮ ਵਗੈਰਾ ਵੀ ਉਹਦੇ 'ਚ ਹੁੰਦਾ, ਠੀਕ ਹੈ। ਡੀਏਪੀ ਹੋ ਗਿਆ, ਯੂਰੀਆ ਹੋ ਗਿਆ, ਨਾਲ ਵੀਹ ਕਿਲੋ ਜਾਂ ਪੱਚੀ ਕਿਲੋ ਵੀਰੇ ਪੋਟਾਸ਼ ਪਾਉਣੀ ਹੈ। ਇਹ ਜ਼ਮੀਨ ਦੀ ਤਿਆਰੀ ਤੋਂ ਪਹਿਲਾਂ ਹੀ ਪਾ ਦਿਓ ਤਾਂ ਵਧੀਆ ਰਹੂਗਾ, ਜੇ ਬਾਅਦ ਚ ਪਾ ਦੋਗੇ ਫਿਰ ਵੀ ਠੀਕ ਹੈ, ਪਰ ਪਹਿਲਾਂ ਪਾਓਗੇ ਤਾਂ ਜ਼ਿਆਦਾ ਬੈਟਰ ਆ। ਉਸ ਤੋਂ ਬਾਅਦ ਗਿਆਰਾਂ ਇੱਕੀ ਦੀ ਗੱਲ ਕਰੀਏ, ਬਹੁਤ ਲੰਮੇ ਸਮੇਂ ਤੋਂ ਇਹ ਰਾਜ ਕਰ ਰਹੀ ਹੈ। ਦੋ ਹਜ਼ਾਰ ਪੰਜ ਦੇ ਵਿੱਚ ਇਹ ਵੈਰਾਈਟੀ ਲਾਂਚ ਕੀਤੀ ਸੀ। ਕਿਹਨੇ ਲਾਂਚ ਕੀਤੀ ਸੀ ਬਈ? ਇਹਨੇ ਕੀਤੀ ਸੀ, ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ ਦੀ। ਇੱਕ ਸੌ ਚਾਲੀ ਕੁ ਦਿਨ ਲੈਂਦੀ ਆ। ਇਹ ਜਿਹੜੇ ਦਿਨ ਨੇ ਨਾ ਵੀਰੇ, ਇਹ ਅੰਕੜੇ ਨੇ, ਬਾਕੀ ਪੰਜ ਸੱਤ ਦਿਨ, ਹਫਤਾ, ਦਸ ਦਿਨ ਉੱਤੇ ਥੱਲੇ ਹੋ ਸਕਦੇ ਆ ਤੁਹਾਡੇ ਖੇਤ ਦੇ ਅਕੋਰਡਿੰਗ, ਤੁਹਾਡੀ ਮੈਨੇਜਮੈਂਟ ਦੇ ਅਕੋਰਡਿੰਗ, ਮੌਸਮ ਦੇ ਅਕੋਰਡਿੰਗ, ਠੀਕ ਹੈ। ਐਕੂਰੇਟ ਨਹੀਂ ਹੁੰਦਾ, ਕੱਦ ਵੀ ਐਕੂਰੇਟ ਨਹੀਂ ਹੁੰਦਾ, ਇਹ ਸਿਰਫ ਡਾਟਾ। ਕੱਦ ਵੀ ਤੁਹਾਡੀ ਦੇਖਭਾਲ ਨਾਲ, ਯੂਰੀਆ ਨਾਲ, ਜਿਵੇਂ ਤੁਸੀਂ ਮੈਨੇਜਮੈਂਟ ਕਰਦੇ ਹੋ ਉਹਦੇ ਨਾਲ ਵਾਧਾ ਘਟਦਾ ਰਹਿੰਦਾ ਥੋੜਾ ਮੋਟਾ। ਇਹ ਸਿਰਫ ਅੰਕੜੇ ਨੇ ਜਿਹੜੇ ਦਿੱਤੇ ਹੋਏ ਨੇ ਯੂਨੀਵਰਸਿਟੀਆਂ ਵੱਲੋਂ। ਇੱਕ ਸੌ ਵੀਹ ਸੈਂਟੀਮੀਟਰ ਵੀਰੇ ਕੱਦ ਹੋਊਗਾ। ਝਾੜ ਆ ਜਿਹੜਾ ਇਹਦਾ ਪੰਤਾਲੀ ਤੋਂ ਲੈ ਕੇ ਵੀਰੇ ਸੱਤਰ ਮਣ ਤੱਕ ਵੀ ਤੁਸੀਂ ਜਾ ਸਕਦੇ ਹੋ, ਸੱਤਰ ਨਹੀਂ ਕਹਿ ਸਕਦੇ, ਸੱਠ ਮਣ ਤੱਕ ਔਸਤ ਝਾੜ ਇਹਦਾ ਆਉਣਾ। ਤੇ ਜੇ ਰੇਟ ਦੀ ਗੱਲ ਕਰੀਏ, ਸੇਮ ਤਿੰਨ ਹਜ਼ਾਰ ਤੋਂ ਪੰਤਾਲੀ ਸੌ ਰੁਪਿਆ ਲੱਗਦਾ ਵੀਰੇ। ਤੇ ਤੁਸੀਂ ਲਾ ਲਿਓ ਹਿਸਾਬ, ਇਹਨੂੰ ਨਾਰਮਲ ਵਪਾਰੀ ਆ ਜਿਹੜੇ ਉਹ ਭੱਜ ਭੱਜ ਕੇ ਪੈਂਦੇ ਨੇ। ਸਾਰਿਆਂ ਤੋਂ ਵੱਧ ਰੇਟ ਲੱਗਦਾ ਵੀਰੇ ਮੁੱਛਲ ਦਾ ਪਹਿਲੇ ਨੰਬਰ ਤੇ, ਉਦੋਂ ਬਾਅਦ ਲੱਗਦਾ ਵੀਰੇ ਦੂਜੇ ਨੰਬਰ ਤੇ ਗਿਆਰਾਂ ਇੱਕੀ। ਕਈ ਵਾਰੀ ਇਹ ਪਹਿਲੇ ਤੇ ਆ ਜਾਂਦਾ, ਆਹ ਦੂਜੇ ਤੇ ਆ ਜਾਂਦਾ, ਇਹ ਕੋਈ ਪਤਾ ਹੀ ਨਹੀਂ ਹੁੰਦਾ, ਠੀਕ ਹੈ। ਉਦੋਂ ਬਾਅਦ ਰੇਟ ਆਉਂਦਾ ਤੀਜੇ ਨੰਬਰ ਤੇ ਵੀਰੇ ਸਤਾਰਾਂ ਅਠਾਰਾਂ ਦਾ, ਤੇ ਚੌਥੇ ਤੇ ਵੀਰੇ ਅਠਾਰਾਂ ਪਚਾਸੀ ਦਾ, ਕਿਉਂਕਿ ਇਹ ਨਵੀਂ ਵੈਰਾਈਟੀ ਹੈ, ਠੀਕ ਹੈ। ਪਰ ਇਹਦੇ ਤੋਂ ਆਹ ਝਾੜ ਵੱਧ ਦੇ ਦਿੰਦੀ ਹੈ ਪੰਤਾਲੀ ਤੋਂ ਪੈਂਹਠ ਮਣ, ਇਹਦੇ ਤੋਂ ਆਹ ਝਾੜ ਵੱਧ ਦੇ ਦਿੰਦੀ ਹੈ ਪੰਜਾਹ ਤੋਂ ਅਠਾਹਠ ਸੱਤਰ ਮਣ ਵੀ ਲੋਕਾਂ ਨੇ ਇਹ ਕੱਢੀ ਹੋਈ ਆ। ਪਰ ਨਾਰਮਲ ਜੇ ਅੰਕੜੇ ਕੱਢੀਏ, ਐਵਰੇਜ ਕੱਢੀਏ ਤਾਂ ਪੰਜਾਹ ਤੋਂ ਪਚਵੰਜਾ ਮਣ, ਸੱਠ ਮਣ ਦੇ ਵਿੱਚ ਵਿੱਚ ਰਹਿੰਦੇ ਆ ਵੀਰੇ ਸਾਰਿਆਂ ਦੇ। ਪਰ ਇਹਦੇ ਨਾਲੋਂ ਚੰਗੀ ਆਹ, ਇਹਦੇ ਨਾਲੋਂ ਚੰਗੀ ਆਹ, ਇਹਦੇ ਨਾਲੋਂ ਚੰਗੀ ਇਹ ਕਿਵੇਂ ਆ ਵੀ ਇੱਕ ਤਾਂ ਇਹਦੇ 'ਚ ਬਿਮਾਰੀ ਦਾ ਟਾਕਰਾ, ਬਲਾਸਟ, ਜਿੰਨੇ ਵੀ ਬਲਾਈਟ ਰੋਗ ਨੇ ਉਹ ਨਹੀਂ ਆਉਂਦੇ, ਠੀਕ ਹੈ। ਇਹਦੇ 'ਚ ਇਹਦੇ ਨਾਲੋਂ ਘੱਟ ਆਉਂਦੇ ਨੇ, ਇਹਦੇ 'ਚ ਬਹੁਤ ਆਉਂਦੇ ਆ ਵੀਰੇ। ਇਹਦੇ 'ਚ ਇੱਕ ਸਪਰੇਅ ਵੱਧ ਹੋਊਗੀ, ਇਹਦੇ 'ਚ ਥੋੜੀ ਜਿਹੀ ਘੱਟ ਹੋ ਜੂ, ਇਹਦੇ 'ਚ ਇੱਕ ਸਪਰੇਅ ਨਾਲ ਵੀ ਚੱਲ ਜਾਊਗਾ, ਪਰ ਦੋ ਤਿੰਨ ਆਪਾਂ ਕਰਨੀਆਂ ਹੀ ਪੈਂਦੀਆਂ ਨੇ, ਇਹ ਕਹਿਣ ਦੀਆਂ ਗੱਲਾਂ ਨੇ। ਕੱਦ ਜੇ ਸਤਾਰਾਂ ਅਠਾਰਾਂ ਦੀ ਗੱਲ ਕਰੀਏ ਵੀਰੇ, ਇੱਕ ਸੌ ਇੱਕੀ ਸੈਂਟੀਮੀਟਰ, ਇੱਕ ਸੌ ਪੈਂਤੀ ਤੋਂ ਚਾਲੀ ਦਿਨ ਲੈਂਦਾ। ਅਠਾਰਾਂ ਪਚਾਸੀ ਵੀ ਇੱਕ ਸੌ ਪੈਂਤੀ ਤੋਂ ਚਾਲੀ ਦਿਨ ਲੈਂਦੀ ਆ, ਪੰਤਾਲੀ ਵੀ ਲੈ ਜਾਂਦੀ ਆ ਵੀਰੇ। ਤੇ ਇੱਕ ਸੌ ਵੀਹ ਸੈਂਟੀਮੀਟਰ ਕੱਦ ਆ, ਝਾੜ ਤੁਹਾਨੂੰ ਦੱਸਤਾ। ਖਾਦ ਆ ਜਿਹੜੀ ਇਹ ਤਿੰਨਾਂ ਦੇ ਵਿੱਚ ਸੇਮ ਆ, ਤਿੰਨਾਂ ਦੇ ਵਿੱਚ ਸੇਮ ਆ। ਜਿੰਨੀ ਯੂਰੀਆ ਘੱਟ ਰੱਖੋਗੇ ਵੀਰੇ ਉਨਾ ਜ਼ਿਆਦਾ ਫਾਇਦਾ। ਦੋ ਗੱਟਿਆਂ ਤੋਂ ਇਹਨਾਂ ਤੋਂ ਥੱਲੇ ਥੱਲੇ ਰੱਖੋਗੇ, ਤੀਜਾ ਗੱਟਾ ਤਾਂ ਪਾਉਣਾ ਨਹੀਂ ਆਪਾਂ, ਫੇਰ ਡਿੱਗਣ ਦਾ ਖਤਰਾ ਵੀ ਰਹਿੰਦਾ, ਬਿਮਾਰੀ ਵੀ ਜ਼ਿਆਦਾ ਆਉਂਦੀ ਹੈ। ਸਿੱਧੀ ਜਿਹੀ ਗੱਲ ਆ। ਆਹ ਚਾਰ ਵੈਰਾਈਟੀਆਂ ਨੇ ਜਿਹੜੀਆਂ ਮੇਨ। ਜਿੱਥੇ ਬਾਈ ਮੁੱਛਲ ਹੁੰਦਾ, ਇੱਕ ਨੰਬਰ ਪਾਣੀ 'ਚ ਨਹਿਰੀ ਪਾਣੀ ਹੋਵੇ ਉੱਥੇ ਮੁੱਛਲ ਹੁੰਦਾ, ਉੱਥੇ ਮੁੱਛਲ ਲਾਓ, ਉੱਥੇ ਆ ਤਿੰਨਾਂ ਦੇ ਵਿੱਚੋਂ ਕੋਈ ਵੈਰਾਈਟੀ ਲਾਉਣ ਦਾ ਕੋਈ ਤੁਕ ਨਹੀਂ ਹੈਗਾ। ਜਿੱਥੇ ਹੁਣ ਮੁੱਛਲ ਨਹੀਂ ਹੁੰਦਾ, ਸਾਡੇ ਜਿਵੇਂ ਹਾਈਬ੍ਰਿਡ ਝੋਨਾ ਹੁੰਦਾ, ਪਾਣੀ ਆ ਜਿਹੜਾ ਉਹ ਡੇਢ ਨੰਬਰ ਆ ਜਾਂ ਦੋ ਨੰਬਰ ਆ, ਉੱਥੇ ਤੁਸੀਂ ਗਿਆਰਾਂ ਇੱਕੀ ਲਾ ਸਕਦੇ ਹੋ, ਸਤਾਰਾਂ ਅਠਾਰਾਂ ਲਾ ਸਕਦੇ ਹੋ, ਅਠਾਰਾਂ ਪਚਾਸੀ ਲਾ ਸਕਦੇ ਹੋ ਦੋ ਨੰਬਰ ਪਾਣੀ ਤੇ, ਪਰ ਸ਼ਰਤ ਆ ਕਿ ਤੁਹਾਡੇ ਕੋਲੇ ਨਹਿਰ ਦਾ ਪਾਣੀ ਹਫ਼ਤੇ ਬਾਅਦ ਵਾਹਣ ਨੂੰ ਲੱਗਣਾ ਜ਼ਰੂਰੀ ਹੈ। ਵਿੱਚ ਹੀ ਕਹਿੰਦੇ ਨੇ ਨਹਿਰ ਦਾ ਪਾਣੀ ਕਿਉਂ ਜ਼ਰੂਰੀ ਹੈ? ਉਹਦੇ ਵਿੱਚ ਵੀਰੇ ਪੋਟਾਸ਼ ਹੁੰਦੀ ਆ, ਠੀਕ ਹੈ, ਬਹੁਤ ਜ਼ਿਆਦਾ ਹਿਊਮਿਕ ਐਸਿਡ ਹੁੰਦਾ ਤੇ ਉਹਦੇ ਨਾਲ ਫੰਗਸ ਵੀ ਜ਼ਮੀਨ ਦੇ ਵਿੱਚ ਆਉਂਦੀ ਹੈ, ਤਾਂ ਆਪਾਂ ਨੂੰ ਫੰਗੀਸਾਈਡ ਵੀ ਕਰਨੇ ਪੈਂਦੇ ਨੇ ਟਾਈਮ ਟਾਈਮ ਤੇ। ਉਹ ਅੱਗੇ ਆਪਾਂ ਰੈਗੂਲਰ ਵੀਡੀਓ ਪਾਉਂਦੇ ਰਹਾਂਗੇ। ਮੈਂ ਕਿਹੜੀ ਲਾਉਂਗਾ ਬਈ? ਮੇਰੇ ਕੋਲ ਗਿਆਰਾਂ ਇੱਕੀ ਦਾ ਬੀਜ ਵੀ ਪਿਆ, ਸਤਾਰਾਂ ਅਠਾਰਾਂ ਦਾ ਵੀ ਪਿਆ। ਚਾਰ ਕੁ ਕਿੱਲੇ ਮੈਂ ਐਤਕੀ ਲਾਉਣੇ ਆ। ਪਿਛਲੇ ਵਾਰੀ ਮੇਰੇ ਕੋਲ ਛੇ ਕਿੱਲੇ ਸੀ, ਐਤਕੀ ਹੌਲੀ ਹੌਲੀ ਘਟਾ ਰਹੇ ਆ ਕਿਉਂਕਿ ਝੋਨਾ ਜਿਹੜਾ ਜ਼ਿਆਦਾ ਬੈਨੀਫਿਟ ਦੇ ਰਿਹਾ ਪਿਛਲੇ ਦੋ ਸਾਲਾਂ ਦੇ ਵਿੱਚ, ਪਰ ਜਮਾਂ ਨਹੀਂ ਛੱਡ ਸਕਦੇ ਕਿਉਂਕਿ ਇਹ ਜੂਆ ਸੱਟਾ। ਗਿਆਰਾਂ ਇੱਕੀ ਦੇ ਵਿੱਚ ਕੀ ਹੈ, ਜੇ ਝਾੜ ਘੱਟ ਆ ਤਾਂ ਉਹ ਜਿਹਾ ਉਹਦਾ ਰੇਟ ਵੱਧ ਮਿਲ ਜਾਂਦਾ ਆਪਾਂ ਨੂੰ ਤਿੰਨ ਚਾਰ ਸੌ, ਗੱਲ ਉੱਥੇ ਆ ਜਾਂਦੀ ਹੈ। ਸਤਾਰਾਂ ਅਠਾਰਾਂ ਦੇ ਵਿੱਚ ਕੀ ਦਿੱਕਤ ਆ, ਇਹ ਨਾ ਜਿਵੇਂ ਝਾੜ ਤਾਂ ਥੋੜਾ ਜਿਹਾ ਵੱਧ ਦਿੰਦੀ ਆ, ਮਾੜਾ ਮੋਟਾ ਮਾਮੂਲੀ ਜਿਹਾ ਫਰਕ ਆ, ਪਰ ਇਹਦਾ ਰੇਟ ਥੋੜਾ ਜਿਹਾ ਘਟਾ ਦਿੰਦੇ ਆ ਵਪਾਰੀ। ਇਹਦੀ ਚੌਲ ਵੀ ਲੰਮਾ, ਖੁਸ਼ਬੂਦਾਰ ਵੀ ਹੈ ਤੇ ਪਈ ਵੀ ਸੋਹਣੀ ਲੱਗਦੀ ਹੈ ਇਹ, ਠੀਕ ਹੈ। ਉਸ ਤੋਂ ਬਾਅਦ ਜੇ ਅਠਾਰਾਂ ਪਚਾਸੀ ਦੀ ਗੱਲ ਕਰੀਏ ਤਾਂ ਇਹ ਲਾ ਸਕਦੇ ਆ ਵੀਰੇ, ਐਤਕੀ ਬਹੁਤ ਕਿਸਾਨ ਅਠਾਰਾਂ ਪਚਾਸੀ ਲਾਉਣਗੇ ਇਹਨਾਂ ਨੂੰ ਛੱਡ ਕੇ, ਪਰ ਤੁਹਾਨੂੰ ਪਤਾ ਹੀ ਆ ਵਪਾਰੀ ਜਿਵੇਂ ਪਿਛਲੀ ਵਾਰੀ ਅਠਾਰਾਂ ਸੰਤਾਲੀ ਸੋਲਾਂ ਬਾਨਵੇਂ ਦਾ ਬੁਰਾ ਹਾਲ ਹੋਇਆ, ਪੰਦਰਾਂ ਸੌ ਨੂੰ ਭੱਜ ਭੱਜ ਕੇ ਪੈਂਦੇ ਸੀ, ਹਨਾ, ਉਵੇਂ ਹੋ ਸਕਦਾ ਇਹਦਾ ਕਾਰਨ, ਪਰ ਹਾਂ ਝਾੜ ਇਹਦਾ ਚੰਗਾ, ਇਹਨੂੰ ਬਿਮਾਰੀਆਂ ਘੱਟ ਨੇ, ਤਾਂ ਆਪਾਂ ਇਹਦੇ ਵੱਲ ਵੀ ਜਾ ਸਕਦੇ ਹਾਂ। ਬਾਕੀ ਮੈਂ ਉਹੀ ਕਹਿੰਦਾ ਉਹਨਾਂ ਨੂੰ, ਸੁਣੋ ਸਾਰਿਆਂ ਦੀ, ਕਰੋ ਆਪਦੇ ਮਰਜ਼ੀ ਮਨ ਦੀ ਜਾਂ ਆਪਦੇ ਖੇਤ ਦੇ ਅਕੋਰਡਿੰਗ, ਤੁਸੀਂ ਆਪਦੇ ਗੁਆਂਢ ਦੇ ਅਕੋਰਡਿੰਗ, ਜਿਹੜਾ ਤੁਹਾਨੂੰ ਖੇਤ ਨੇ ਦੇਣਾ ਉਹੀ ਦੇਣਾ, ਸਿੱਧੀ ਜਿਹੀ ਗੱਲ ਹੈ, ਮੌਸਮ ਨੇ ਦੇਣਾ, ਠੀਕ ਹੈ। ਉਦੋਂ ਬਾਅਦ ਹੋਰ ਨਵੀਆਂ ਵੈਰਾਈਟੀਆਂ ਵੀ ਆਈਆਂ ਹੋਈਆਂ ਵੀਰੇ, ਲਾਂਚ ਹੋਈਆਂ, ਉੱਨੀ ਸੌ ਪਚਾਸੀ ਇੱਕ ਤਾਂ, ਇੱਕ ਉੱਨੀ ਸੌ ਉਨਾਸੀ ਆ। ਉੱਨੀ ਸੌ ਉਨਾਸੀ ਆ ਜਿਹੜੀ ਉਹ ਮੁੱਛਲ ਦੀ ਸੋਧ ਆ ਵੀਰੇ, ਇਹ ਵੀ ਤੁਸੀਂ ਲਾ ਸਕਦੇ ਹੋ, ਪਿਛਲੇ ਦੋ ਸਾਲਾਂ ਦੀ ਇਹ ਵੀ ਚਰਚਾ ਦੇ ਵਿੱਚ ਆ, ਪਰ ਮੇਰੇ ਹਿਸਾਬ ਨਾਲ ਪੰਗਾ ਨਾ ਲਿਓ, ਇਹਨਾਂ ਦੋਨਾਂ ਵੈਰਾਈਟੀਆਂ ਦੇ ਕਾਂਟਾ ਮਾਰਦੇ ਆ। ਇਹ ਡੀਐਸਆਰ ਜਿਹੜੇ ਸਿੱਧੀ ਬਿਜਾਈ ਕਰਦੇ ਨੇ ਉਹਨਾਂ ਲਈ ਵਧੀਆ, ਕਿਉਂਕਿ ਇਹ ਫਸਟ ਵੈਰਾਈਟੀ ਹੈ ਜਿਹੜੀ ਘਾਹ ਨੂੰ, ਹਰਬੀਸਾਈਡ ਨੂੰ ਟੋਲਰੇਟ ਕਰ ਲੈਂਦੀ ਹੈ ਤੇ ਉਹਨੂੰ ਕਾਟ ਕਰਕੇ ਉੱਤੇ ਨਿਕਲ ਜਾਂਦੀ ਹੈ। ਉੱਨੀ ਸੌ ਪਚਾਸੀ ਹੈ ਜਿਹੜੀ, ਇਹ ਪੰਦਰਾਂ ਸੌ ਨੌ ਦੀ ਸੋਧ ਆ, ਉਹਨੂੰ ਓਨੇ ਦਿਨ ਘੱਟ ਲੈਂਦੀ ਆ, ਠੀਕ ਹੈ, ਇਹਦੇ ਵੱਲ ਵੀ ਜਾ ਸਕਦੇ ਹੋ, ਪਰ ਇਹ ਦੋਨੇ ਵੈਰਾਈਟੀਆਂ ਰਿਸਕ ਫੈਕਟਰ ਨਾ ਲਿਓ, ਜਾਂ ਤਾਂ ਤੁਸੀਂ ਅਠਾਰਾਂ ਸੰਤਾਲੀ ਲਾ ਲਿਓ ਵੀਰੇ, ਹਨਾ। ਉਹਦੇ ਬਾਰੇ ਸ਼ਾਰਟ ਟਰਮ ਦੀਆਂ ਜਿੰਨੀਆਂ ਵੀ ਵੈਰਾਈਟੀਆਂ ਨੇ ਅਗਲੀ ਵੀਡੀਓ ਆਪਾਂ ਪਾ ਦਾਂਗੇ, ਤੇ ਇੱਕ ਵੀਡੀਓ ਆਪਾਂ ਪਾਵਾਂਗੇ ਵੀ ਝੋਨਾ ਲਾਈਏ ਜਾਂ ਬਾਸਮਤੀ ਲਾਈਏ, ਹਨਾ। ਬਾਕੀ ਵੀਡੀਓ ਲਗਾਤਾਰ ਪੈਂਦੀਆਂ ਰਹਿਣਗੀਆਂ, ਸਬਸਕ੍ਰਾਈਬ ਕਰ ਲਿਓ ਬਾਈ ਤੇ ਆਪਦਾ ਕਮੈਂਟ ਜ਼ਰੂਰ ਕਰਿਓ ਕਿੰਨਾ ਰਕਬਾ ਤੁਸੀਂ ਬਾਸਮਤੀ ਦਾ ਲਾ ਰਹੇ ਹੋ। ਅਗਲੀ ਵੀਡੀਓ ਦੇ ਵਿੱਚ ਇਹ ਵੀ ਗੱਲ ਕਰਾਂਗੇ ਵੀ ਬਾਸਮਤੀ ਦਾ ਰੇਟ ਕਿਵੇਂ ਆਉਂਦਾ, ਕਿਵੇਂ ਨਹੀਂ ਆਉਂਦਾ, ਠੀਕ ਹੈ। ਜੁੜੇ ਰਹੋ, ਸਬਸਕ੍ਰਾਈਬ ਕਰ ਲਿਓ, ਲਗਾਤਾਰ ਵੀਡੀਓ ਪਾਵਾਂਗੇ, ਸ਼ਾਇਦ ਦਿਨ ਦੇ ਵਿੱਚ ਮੈਂ ਦੋ ਵੀਡੀਓ ਪਾਵਾਂ, ਨਹੀਂ ਇੱਕ ਦਿਨ ਦੇ ਵਿੱਚ ਇੱਕ ਵੀਡੀਓ ਤਾਂ ਆਪਾਂ ਪਾਉਣੇ ਹੀ ਪਾਉਣੇ ਆ। Thank you so much ਜੀ, ਸਤਿ ਸ਼੍ਰੀ ਅਕਾਲ।